ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਉਹਨਾਂ ਚਾਰ ਸੰਕੇਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਨਾਲ ਸਾਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਸਾਡੇ ਪੀਰ ਜਿਨ੍ਹਾਂ ਦੀ ਅਸੀਂ ਇਬਾਦਤ ਕਰਦੇ ਹਾਂ ਉਹ ਸਾਡੇ ਨਾਲ ਨੇ ਜਾਂ ਨਹੀਂ, ਕੀ ਉਹ ਸਾਡੀ ਇਬਾਦਤ ਸਾਡੀ ਸੇਵਾ ਤੋਂ ਖੁਸ਼ ਨੇ, ਤੇ ਜੇ ਉਹ ਖੁਸ਼ ਨੇ ਤੇ ਸਾਡੇ ਨਾਲ ਨੇ ਤੇ ਸਾਡੇ ਸਿਰ ਤੇ ਉਹਨਾਂ ਦਾ ਹੱਥ ਹੈ, ਤਾਂ ਤੁਹਾਨੂੰ ਇਹ ਚਾਰ ਸੰਕੇਤ ਜ਼ਰੂਰ ਮਿਲਣਗੇ। ਸੰਗਤ ਜੀ, ਜੇਕਰ ਤੁਹਾਨੂੰ ਵੀ ਪੀਰਾਂ ਦੀ ਸੇਵਾ ਕਰਦਿਆਂ ਬਹੁਤ ਸਮਾਂ ਹੋ ਗਿਆ ਹੈ ਅਤੇ ਤੁਹਾਨੂੰ ਇਸ ਗੱਲ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ ਕਿ ਤੁਹਾਡੀ ਸੇਵਾ ਸਫਲ ਹੋ ਰਹੀ ਹੈ ਜਾਂ ਨਹੀਂ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਵੀਡੀਓ ਹੈ। ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖੋ। ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਵੀਡੀਓ ਨੂੰ ਹੋਰ ਭਗਤਾਂ ਤੱਕ ਸ਼ੇਅਰ ਕਰ ਦਿਆ ਕਰੋ ਜੀ। ਆਓ ਹੁਣ ਗੱਲ ਕਰਦੇ ਹਾਂ ਉਹਨਾਂ ਚਾਰ ਸੰਕੇਤਾਂ ਦੀ। ਸਭ ਤੋਂ ਪਹਿਲਾ ਸੰਕੇਤ ਹੁੰਦਾ ਹੈ ਜੋ ਸਾਡੇ ਸਰੀਰ ਰਾਹੀਂ ਸਾਨੂੰ ਪਤਾ ਲੱਗਦਾ ਹੈ, ਉਹ ਹੈ ਕਿ ਜਦ ਵੀ ਅਸੀਂ ਪੀਰਾਂ ਦੇ ਦਰਬਾਰ ਵਿੱਚ ਜਾਂਦੇ ਹਾਂ, ਉੱਥੇ ਬੈਠ ਕੇ ਆਪਣਾ ਮਨ ਇਬਾਦਤ ਵਿੱਚ ਲਾਉਂਦੇ ਹਾਂ, ਤਾਂ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਸਾਡਾ ਸਰੀਰ ਹਿੱਲ ਰਿਹਾ ਹੋਵੇ। ਸਾਨੂੰ ਸਾਡੇ ਸਰੀਰ ਵਿੱਚ ਕੰਪਨ ਮਹਿਸੂਸ ਹੁੰਦਾ ਹੈ, ਇੱਕ ਵਾਈਬ੍ਰੇਸ਼ਨ ਮਹਿਸੂਸ ਹੁੰਦੀ ਹੈ। ਅਕਸਰ ਅਜਿਹਾ ਘਰਾਂ ਵਿੱਚ ਪੀਰਾਂ ਦੇ ਚਿਰਾਗ ਲਾਉਣ ਵੇਲੇ ਵੀ ਕਈ ਭਗਤਾਂ ਨੂੰ ਅਨੁਭਵ ਹੁੰਦਾ ਹੈ। ਕਈ ਵਾਰ ਇੱਦਾਂ ਲੱਗਦਾ ਹੈ ਜਿਵੇਂ ਧਰਤੀ ਹਿੱਲ ਰਹੀ ਹੋਵੇ। ਸੰਗਤ ਜੀ, ਇਹ ਸਭ ਸੰਕੇਤ ਇਸ ਗੱਲ ਦਾ ਇਸ਼ਾਰਾ ਹੁੰਦੇ ਨੇ ਕਿ ਪੀਰਾਂ ਦੀ ਕਿਰਪਾ ਤੁਹਾਡੇ ਤੇ ਹੈ ਅਤੇ ਉਹ ਤੁਹਾਡੇ ਨਾਲ ਨੇ, ਤੁਹਾਡੇ ਤੇ ਖੁਸ਼ ਨੇ। ਉਹਨਾਂ ਦੀ ਕਿਰਪਾ ਨਾਲ ਹੀ ਤੁਹਾਡੇ ਅੰਦਰ ਰੂਹਾਨੀ ਸ਼ਕਤੀ ਜਾਗਰਤ ਹੋ ਰਹੀ ਹੈ। ਇਹ ਸੀ ਪਹਿਲਾ ਸੰਕੇਤ। ਹੁਣ ਆਉਂਦੇ ਹਾਂ ਦੂਜੇ ਸੰਕੇਤ ਵੱਲ। ਦੂਜਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਜਦ ਅਸੀਂ ਪੀਰਾਂ ਦਾ ਕੋਈ ਕਲਾਮ ਪੜ੍ਹਨਾ ਸ਼ੁਰੂ ਕਰਦੇ ਹਾਂ ਜਾਂ ਆਪਣੀ ਤਸਬੀਹ ਫੇਰਨਾ ਸ਼ੁਰੂ ਕਰਦੇ ਹਾਂ, ਤਾਂ ਥੋੜ੍ਹੇ ਸਮੇਂ ਬਾਅਦ ਹੀ ਸਾਨੂੰ ਬਹੁਤ ਜ਼ਿਆਦਾ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਹ ਗੱਲ ਤੁਸੀਂ ਅਜਮਾ ਕੇ ਦੇਖ ਸਕਦੇ ਹੋ ਕਿ ਪਹਿਲਾਂ ਬੈਠੇ ਹੋਏ ਤੁਹਾਨੂੰ ਕੋਈ ਉਬਾਸੀ ਨਹੀਂ ਆਵੇਗੀ, ਪਰ ਜਿਵੇਂ ਹੀ ਤੁਸੀਂ ਨਾਮ ਜਪਣ ਲਈ ਇਬਾਦਤ ਕਰਨ ਲੱਗੋਗੇ ਤਾਂ ਅਚਾਨਕ ਹੀ ਤੁਹਾਨੂੰ ਲੰਬੀਆਂ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਬਾਸੀਆਂ ਦੇ ਨਾਲ ਨਾਲ ਅੱਖਾਂ ਵਿੱਚੋਂ ਪਾਣੀ ਵੀ ਆਉਂਦਾ ਹੈ। ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਪੀਰ ਤੁਹਾਡੇ ਨਾਲ ਨੇ ਤੇ ਤੁਹਾਡੇ ਯਾਦ ਕਰਨ ਤੇ ਉਹ ਉੱਥੇ ਹਾਜ਼ਰ ਹੋ ਗਏ ਨੇ। ਸੰਗਤ ਜੀ, ਤੀਜੀ ਨਿਸ਼ਾਨੀ ਜੇਕਰ ਇਹ ਦੇਖਣਾ ਹੋਵੇ ਕਿ ਪੀਰ ਸਾਡੇ ਨਾਲ ਨੇ ਤੇ ਹਾਜ਼ਰੀ ਦਿੰਦੇ ਨੇ, ਤਾਂ ਤੁਸੀਂ ਇਸ ਲਈ ਇੱਕ ਕੰਮ ਕਰ ਸਕਦੇ ਹੋ ਕਿ ਤੁਸੀਂ ਕਿਸੇ ਵੀ ਵੀਰਵਾਰ ਨੂੰ ਗਾਂ ਦੇ ਗੋਹੇ ਦੀ ਪਾਥੀ ਦੀ ਅੱਗ ਬਣਾ ਲੈਣੀ ਹੈ। ਜਦੋਂ ਚਿਰਾਗ ਤੁਸੀਂ ਲਾ ਦੇਵੋ, ਉਸ ਤੋਂ ਬਾਅਦ ਸ਼ੁੱਧ ਦੇਸੀ ਘਿਓ ਲੈ ਕੇ ਪੀਰਾਂ ਦੇ ਚਿਰਾਗਾਂ ਸਾਹਮਣੇ ਬੈਠ ਕੇ ਜੋ ਪਾਥੀਆਂ ਦੀ ਅੱਗ ਦੇ ਲਾਲ ਕੋਲੇ ਬਣੇ ਹੋਏ ਨੇ, ਉਸ ਉੱਪਰ ਇਸ ਘਿਓ ਨੂੰ ਚਮਚੇ ਨਾਲ ਤੁਸੀਂ ਪਾਉਣਾ ਹੈ। ਜੇਕਰ ਘਿਓ ਪਾਉਂਦੇ ਸਾਰ ਅੱਗ ਮੱਚ ਉੱਠੇ, ਅਗਨੀ ਪ੍ਰਗਟ ਹੋ ਜਾਵੇ, ਤਾਂ ਇਸ ਦਾ ਮਤਲਬ ਹੈ ਕਿ ਪੀਰ ਉੱਥੇ ਹਾਜ਼ਰ ਨਾਜ਼ਰ ਨੇ, ਉਹ ਤੁਹਾਡੀ ਸੇਵਾ ਲੈ ਰਹੇ ਨੇ। ਇਹ ਪੀਰਾਂ ਦੀ ਕਿਰਪਾ ਦੀ ਤੀਜੀ ਨਿਸ਼ਾਨੀ ਹੈ।
ਗੱਲ ਕਰੀਏ ਚੌਥੀ ਨਿਸ਼ਾਨੀ ਦੀ, ਤਾਂ ਚੌਥੀ ਨਿਸ਼ਾਨੀ ਹੁੰਦੀ ਹੈ ਕਿ ਜੋ ਜੋ ਵਚਨ ਤੁਸੀਂ ਆਪਣੇ ਮੂੰਹੋਂ ਕਰਦੇ ਹੋ ਉਹ ਪੂਰੇ ਹੁੰਦੇ ਜਾਂਦੇ ਨੇ। ਤੁਹਾਡੇ ਕਹਿਣ ਨਾਲ ਕਿਸੇ ਦਾ ਕੰਮ ਬਣ ਵੀ ਜਾਂਦਾ ਹੈ ਤੇ ਤੁਹਾਡੇ ਨਾਰਾਜ਼ ਹੋਣ ਨਾਲ ਉਸ ਦਾ ਨੁਕਸਾਨ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਆਪਣੇ ਵਚਨਾਂ ਉੱਪਰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਕਿਸੇ ਲਈ ਵੀ ਕੋਈ ਮਾੜਾ ਵਚਨ ਨਹੀਂ ਕੱਢਣਾ, ਕਿਉਂਕਿ ਇਸ ਨਾਲ ਤੁਹਾਡੀ ਇਬਾਦਤ ਹੀ ਨਸ਼ਟ ਹੋਵੇਗੀ ਅਤੇ ਵਾਕਸਿੱਧੀ ਵੀ ਪੀਰ ਵਾਪਸ ਲੈ ਲੈਂਦੇ ਹਨ। ਜੇਕਰ ਤੁਹਾਨੂੰ ਇਹ ਸੰਕੇਤ ਮਿਲਦੇ ਨੇ ਜੋ ਅਸੀਂ ਅੱਜ ਦੱਸੇ ਨੇ, ਤਾਂ ਤੁਸੀਂ ਬਹੁਤ ਕਿਸਮਤ ਵਾਲੇ ਹੋ, ਤੁਹਾਡੇ ਤੇ ਪੀਰਾਂ ਦੀ ਕਿਰਪਾ ਹੈ। ਸੰਗਤ ਜੀ, ਆਸ ਕਰਦੇ ਹਾਂ ਕਿ ਵੀਡੀਓ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।